ਚਾਈਨਾ ਡੋਰ ਕਿੰਨੀ ਕੁ ਖਤਰਨਾਕ ਹੈ, ਇਸ ਦਾ ਅੰਦਾਜ਼ਾ ਤੁਸੀਂ ਇਹ ਤਸਵੀਰਾਂ ਦੇਖ ਕੇ ਖੁਦ ਹੀ ਲਗਾ ਸਕਦੇ ਹੋ। ਦਰਅਸਲ ਇਹ ਤਸਵੀਰਾਂ ਫਿਲੌਰ ਦੀਆਂ ਨੇ, ਜਿੱਥੇ ਕਿ ਇੱਕ 14 ਸਾਲਾ ਬੱਚੇ ਦੀ ਗਲ ਵਿੱਚ ਚਾਈਨਾ ਡੋਰ ਬੁਰੀ ਤਰ੍ਹਾਂ ਨਾਲ ਫਿਰ ਗਈ, ਜਿਸ ਨਾਲ ਬੱਚਾ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਫਿਲੌਰ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦਾ ਇਲਾਜ ਕੀਤਾ ਗਿਆ। ਪੀੜਤ ਬੱਚੇ ਦੀ ਪਹਿਚਾਣ ਸਤਿਅਮ ਪੁੱਤਰ ਬਿਰਜੂ ਰਾਮ ਵਾਸੀ ਮਹੱਲਾ ਕਲਸੀ ਨਗਰ ਫਿਲੌਰ ਵਜੋਂ ਹੋਈ ਹੈ। ਹਸਪਤਾਲ ਦੇ ਡਾਕਟਰ ਮੁਤਾਬਕ ਬੱਚੇ ਦੇ ਗਲ ਤੇ ਕਾਫੀ ਡੂੰਘਾ ਚੀਰਾ ਆਇਆ ਹੋਇਆ ਹੈ, ਜਿਸ ਦਾ ਇਲਾਜ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਚਾਈਨਾ ਡੋਰ ਤੇ ਮੁਕੰਮਲ ਪਾਬੰਦੀ ਲਗਾਈ ਗਈ ਹੈ, ਪਰ ਇਸ ਸਭ ਦੇ ਬਾਵਜੂਦ ਵੀ ਦੁਕਾਨਦਾਰ ਸ਼ਰੇਆਮ ਹੀ ਚਾਈਨਾ ਡੋਰ ਵੇਚ ਰਹੇ ਨੇ, ਜਿਸ ਦਾ ਖਮਿਆਜਾ ਬਹੁਤ ਸਾਰੇ ਲੋਕਾਂ ਦੇ ਨਾਲ-ਨਾਲ ਇਸ ਬੱਚੇ ਅਤੇ ਉਸ ਦੇ ਮਾਪਿਆਂ ਨੂੰ ਵੀ ਭੁਗਤਣਾ ਪੈ ਰਿਹਾ ਹੈ। ਲੋੜ ਹੈ ਪ੍ਰਸ਼ਾਸਨ ਨੂੰ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਖਿਲਾਫ ਕਾਰਵਾਈ ਕਰਨ ਦੀ, ਤਾਂ ਜੋ ਅਜਿਹੀ ਘਟਨਾ ਮੁੜ ਨਾ ਵਾਪਰ ਸਕੇ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
क्या नाम है आपका ਤੇ कहाँ पे रहने वाले हो? क्या नाम इनका, क्या नाम है आपका?
मेरा नाम बिरजू राम है जी।
ओके, इसका नाम क्या है?
इसका नाम है रोहित कुमार, सत्यम कुमार।
सत्यम कुमार। कितने साल का है?
ये सर 13 साल।
13 साल का है। क्या बात हुई है?
सर, मैं काम पे गया था, मालूम नहीं था। मैं अब काम से आए हूँ तो मेरे को बता रहा कि धागा था जो वो है ना, फिर गया गले में।
डोर है?
हाँ।
डोर थी?
हाँ सर।
क्या बात बता रहा है, चाइना की या कौन सी डोर है?
चाइना की ही होगी सर, प्लास्टिक वाली जो है ना।
हाँ जी, तो फिर क्या हुआ, यहाँ लेके आए हॉस्पिटल में?
हाँ जी सर।
ओके ओके, कितने बच्चे आपके?
तीन है सर।
तीन बच्चे हैं। कितना कट लगा है यहाँ पे?
सर, देखे नहीं, हम भी नहीं देखे।
देखा नहीं है ना? ओके ओके, क्या कहना चाहते हो आप लोग?
कहना क्या सर, ये तो डोर है ना, बंद करना चाहिए।
बंद करना चाहिए, ठीक है।
ਉਹ ਜ਼ਖਮੀ ਆਪਣਾ ਪਤੰਗ ਲੁੱਟਦਾ ਆਇਆ, ਉਹਦੇ ਡੋਰ ਵੱਜੀ ਉਹਦੇ ਗਲੇ ਤੇ। ਆਇਆ, ਕੱਟ ਹੈਗਾ, ਬੋਨ ਆਪਣਾ ਮਸਲ ਡੀਪ ਹੈਗਾ, ਮਸਲ ਵੀ ਕੱਟੇ ਹੋਏ ਹੈ। ਉਹਨਾਂ ਨੂੰ ਓਟੀ ਲੈ ਜਾ ਕੇ ਅਸੀਂ ਸਟਿਚ ਕਰਨ ਲੱਗੇ ਹਾਂ। ਇਹ ਸਾਰਾ ਜਿਹੜੀ ਪਤੰਗਾ ਡੋਰ ਹੈ, ਜਿਹੜੀਆਂ ਚਾਈਨਾ ਡੋਰ ਆਉਂਦੀਆਂ, ਉਹਨਾਂ ਕਰਕੇ ਹੁੰਦਾ ਹੈ। ਸਭ ਨੂੰ ਮੈਂ ਕਹਿੰਦਾ ਹੁੰਦਾ, ਪਤੰਗ ਆਪਣੇ ਜਿਹੜੇ ਵੇਚਦੇ ਹੈਗੇ ਆ, ਪਤੰਗ ਆ ਚਾਈਨਾ ਡੋਰ ਨਾ ਵੇਚਣ।
ਠੀਕ ਹੈ ਜੀ। ਕਿੱਦਾਂ ਦੇ ਹਾਲਾਤ ਨੇ, ਜ਼ਿਆਦਾ ਸੀਰੀਅਸ ਹੈ ਬੱਚਾ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਹੋ ਜਾਊਗਾ ਠੀਕ, ਹੋ ਜਾਏਗਾ। ਹਾਂਜੀ।
Okay okay.
ਹਾਂਜੀ।